ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋਂ ਧਰਾ ਪਰ ਪੁੰਨ ਪੁੰਨ ਸੀਸਾ
ਜੀ।
ਪੁੰਨ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸ੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਤਾ ਤੇ ਪ੍ਰਭੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ
ਫਤਿਹ।
ਕਿਰਪਾ ਨਿਧਾਨ ਚਵਰ ਦੋ ਜਨ ਧੰਨ ਸਤਿਗੁਰੂ ਬੜਾ ਰਚਿਆ। ਐਸੇ ਮਹਾਨ ਪਾਵਨ ਪਵਿੱਤਰ ਔਰ ਰਮਣੀਕ ਸਥਾਨ ਸ਼੍ਰੋਮਣੀ ਪੰਥ ਅਕਾਲੀ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਵੱਲੋਂ Gurdwara Sri Mal Akhara Sahib ਜੀ ਵਿਖੇ ਨਤਮਸਤਕ ਹੋ ਰਹੇ, ਹਾਜ਼ਰੀਆਂ ਭਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਦੀ ਅਪਾਰ ਕਿਰਪਾ ਦਇਆ ਮਿਹਰ ਰਹਿਮਤ ਸਦਕਾ ਅਬਦੁਲ ਖਾਨ ਦੀ ਫੌਜ ਦਾ ਸਾਹਮਣਾ ਕਰਦਿਆਂ ਹੋਇਆਂ ਫੌਜ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇੱਥੋਂ ਤੱਕ ਕਿ ਅਬਦੁਲ ਖਾਨ ਦਾ ਵੱਡਾ ਪੁੱਤਰ ਨਬੀ ਬਖਸ਼ ਤੇ ਛੋਟਾ ਪੁੱਤਰ ਕਰੀਮ ਬਖਸ਼, ਇਹ ਵੀ ਸਿੱਖਾਂ ਦੇ ਹੱਥੋਂ, ਬਹਾਦਰ ਬਾਬਾ ਬਿਧੀ ਚੰਦ ਜੀ ਦੇ ਹੱਥੋਂ ਮਾਰਿਆ ਗਿਆ ਹੈ। ਅਬਦੁਲ ਖਾਨ ਬਹੁਤ ਉੱਚੀ ਉੱਚੀ ਰੋਣ ਲੱਗਾ ਹੈ। ਇਹਨੇ ਸਾਧ ਸੰਗਤ ਜੀ ਉਹਨਾਂ ਵੀ ਸੂਰਮਿਆਂ ਨੂੰ ਅਬਦੁਲ ਖਾਨ ਨੇ ਨਾਲ ਲਿਆ ਹੈ ਜਿਹੜੇ ਬਚੇ ਨੇ। ਕਰਮ ਚੰਦ ਤੇ ਰਤਨ ਚੰਦ ਨੂੰ ਵੀ ਨਾਲ ਲਿਆ ਹੈ। ਇਹਨਾਂ ਨੂੰ ਸੱਜੇ ਖੱਬੇ ਕਰਕੇ ਸਾਰੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਵੱਲ ਨੂੰ ਦਲੇਰ ਹੋ ਕੇ ਚੱਲ ਪਏ ਹੈ। ਇਧਰੋਂ ਬਹਾਦਰ ਬਾਬਾ ਬਿਧੀ ਚੰਦ ਜੀ ਸਿੱਖ ਆਦਿ ਜਿਹੜੇ ਗੁਰਮੁਖ ਸੂਰਮੇ ਲੜ ਰਹੇ ਹੈ, ਤਜ ਸੁਭਟ ਤੁਰਕ ਤਿਨ ਸੰਗ ਠੌਰ, ਉਹਨਾਂ ਦੇ ਨਾਲ ਲੜਨ ਲਈ ਉਸ ਥਾਂ ਤੇ ਹੋਰ ਤੁਰਕ ਸੂਰਮੇ ਵੀ ਛੱਡ ਦਿੱਤੇ ਹੈ ਬਹਾਦਰ ਬਾਬਾ ਬਿਧੀ ਚੰਦ ਜੀ ਦੇ ਨਾਲ ਲੜਨ ਵਾਸਤੇ। ਫਿਰ ਆਪ ਸਾਧ ਸੰਗਤ ਜੀ ਨਵਾਬ ਜਿਹੜਾ ਹੈ ਅਬਦੁਲ ਖਾਂ, ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਵੱਲ ਚੱਲ ਪਿਆ ਹੈ। ਇਹ ਆਪਾਂ ਪ੍ਰਕਰਨ ਸਰਵਣ ਕੀਤਾ ਸੀਗਾ ਵੀ ਮੈਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜਾ ਕੇ ਜੰਗ ਕਰਾਂਗਾ, ਗੁਰੂ ਸਾਹਿਬ ਨੂੰ ਫੜਾਂਗਾ ਜਾਂ ਮਾਰਾਂਗਾ। ਇਹ ਪ੍ਰਕਰਨ ਸਰਵਣ ਕੀਤਾ ਸੀ। ਅੱਗੇ ਜਿਸ ਪ੍ਰਕਾਰ ਪ੍ਰਕਰਨ ਆ ਰਿਹਾ ਹੈ, ਬੜੇ ਪ੍ਰੇਮ ਭਾਵਨਾ ਸ਼ਰਧਾ ਸਤਿਕਾਰ ਦੇ ਸਹਿਤ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਾਹਿਬ ਜੀ ਦੇ ਸੁੰਦਰ ਚਰਨਾਂ ਕਮਲਾਂ ਦਾ ਧਿਆਨ ਧਾਰਦਿਆਂ ਹੋਇਆਂ ਸਾਰੀ ਸੰਗਤ ਨਿਮਰਤਾ ਭਾਵ ਦੇ ਵਿੱਚ ਗੁਰਮੰਤਰ ਦਾ ਆਰਾਧਨ ਕਰੀਏ ਜੀ। ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ। ਆਪਣੀ ਬਹੁਤ ਸਾਰੀ ਸੈਨਾ ਨੂੰ ਸੂਰਮੇ
ਪਈ ਕਰ ਧਨ ਕਟ ਇਖ ਦੀ ਸ਼ਮਸ਼ੇਰ।
ਉਸ ਨੇ ਵੇਖਿਆ ਹੈ ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੱਥ ਵਿੱਚ ਇੱਕ ਧਨੁਖ ਹੈ।
ਸਿਪਰ ਸਹਿਤ ਸ੍ਰੀ ਗੁਰ ਸਮਸ਼ੇਰ।
ਤੇ ਲੱਕ ਵਿੱਚ ਧੀਰਾਂ ਦਾ ਪੱਥਾ ਬੰਨਿਆ ਹੋਇਆ ਹੈ। ਮਹਾਰਾਜ ਸਾਹਿਬ ਜੀ ਬੜੇ ਫੱਬ ਰਹੇ ਹਨ।
ਬੜੇ ਪ੍ਰਤਾਪਵੰਤ ਪਿਖ ਕਰ ਕੈ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਵੱਡੇ ਪ੍ਰਤਾਪ ਵਾਲਿਆਂ ਨੂੰ ਵੇਖ ਕਰਕੇ
ਹਤਨ ਹੇਤ ਗਨ ਜਤਨ ਸਿਮਰ ਕੈ।
ਤੇ ਮਨ ਦੇ ਵਿੱਚ ਇਹਨੇ ਯਤਨ ਸੋਚਿਆ ਵਾ ਵੀ ਕਿਵੇਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਮਾਰਾਂ, ਕਿਉਂਕਿ ਮਹਾਰਾਜ ਦੇ ਹੱਥ ਵਿੱਚ ਤਲਵਾਰ ਵੀ ਫੜੀ ਹੋਈ ਹੈ, ਧਨੁਖ ਵੀ ਫੜਿਆ ਹੋਇਆ ਹੈ, ਤੀਰਾਂ ਦਾ ਭੱਥਾ ਮਹਾਰਾਜ ਨੇ ਕਮਰ ਕੱਸੇ ਦੇ ਨਾਲ ਲਾਇਆ ਹੋਇਆ ਹੈ, ਕਟਾਰ ਮਹਾਰਾਜ ਦੇ ਕੋਲ ਹੈ, ਖੰਜਰ ਹੈ, ਹੋਰ ਵੀ ਸੱਚੇ ਪਾਤਸ਼ਾਹ ਨੇ ਅਨੇਕਾਂ ਹੀ ਸ਼ਸਤਰ ਫੜੇ ਹੋਏ ਹੈ। ਤੇ ਹੁਣ ਇਹ ਦਾਅ ਲਾਉਣਾ ਚਾਹੁੰਦਾ ਵੀ ਕਿਸ ਪ੍ਰਕਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਦਾਅ ਲਾ ਕਰਕੇ ਮਾਰਨਾ ਕਰਾਂ।
ਤੁਰੰਗ ਨਚਾਵਤ ਜੁਤ ਗਜ ਗਾਹਨ।
ਉਹਨੇ ਆਪਣੇ ਘੋੜੇ ਨੂੰ ਫਿਰ ਨਚਾਉਣਾ ਕੀਤਾ ਹੈ, ਬਹੁਤ ਜ਼ਿਆਦਾ ਘੋੜੇ ਨੂੰ ਨਚਾਇਆ ਟਪਾਇਆ ਹੈ।
ਸਿੱਖਨ ਲਗ ਬਲ ਕਰ ਮਾਰਤ।
ਐ ਕਹਿੰਦੇ ਕੰਨਾਂ ਤੱਕ ਖਿੱਚ ਕੇ ਤੇ ਬੜੇ ਜ਼ੋਰ ਤੇ ਸੋਨੇ ਦੇ ਗਹਿਣੇ ਪਾਏ। ਵਾਰਾ ਸੰਗਤ ਜੀ ਬੜਾ ਚੰਚਲ ਹੈ, ਉਹ ਵੀ ਵੇਖਦਾ ਹੈ ਵੀ ਕਿੱਧਰੋਂ ਵਾਰ ਆ ਰਿਹਾ। ਮੈਂ ਆਪਣੇ
ਅਬਹਿ ਕਾਲ ਪਲਟਾ ਪਿਤ ਕੋ ਲੇ।
ਮਹਾਰਾਜ ਸਾਹਿਬ ਮੇਰੇ ਕੋਲੋਂ ਆ ਜਾਓ, ਕਿਉਂਕਿ ਇਹ ਚੜ੍ਹ ਕੇ ਆਏ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਰਤਨ ਚੰਦ ਘੇਰੜ। ਹੁਣ ਤੁਹਾਡੇ ਕੋਲ ਸਮਾਂ ਵਾ, ਝਗੜਾ ਰਚ ਕੇ ਤੇ ਬਹੁਤੇ ਤੁਰਕ ਮਰਵਾਉਂਦੇ ਹੋ।
ਤੁਰਕ ਹਨਾਵਹੁ।
ਕਹੂਗਾ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰ ਦਿੱਤਾ ਵਾ ਤੇ ਮੇਰੇ ਕੋਲ ਬਦਲਾ ਲੈ ਲਿਆ ਵਾ ਆਪਣੇ ਪਿਓਾਂ ਦਾ। ਤੇ ਮੈਦਾਨ ਦੇ ਨੇੜੇ ਵੀ ਨਹੀਂ ਆਉਂਦੇ ਹੋ ਤੁਸੀਂ ਤੇ।
ਸੁਨ ਕਰ
ਹਾਂ, ਗੁੱਸੇ ਵਿੱਚ ਆਣ
ਨਿਕਟ ਗੁਰ ਚਾਹਸ ਮਾਰਾ। ਸਤਿਗੁਰ ਸਮੁਖ ਛੋਰਨ ਕੀਨ।
ਤੇ ਸਤ ਤੀਰਾਂ ਨੂੰ ਛੱਡ ਦਿੱਤੇ, ਅੰਗਾਂ ਦਾ ਬਚਾਓ ਕਰਦੇ ਹਨ।
ਆਪਣੋ ਧਨੁਖ ਕਠੋਰ ਸੰਭਾਰਾ।
ਕਮਾਨ ਹੈ।
ਰਤਨ ਚੰਦ ਕੋ ਤਾਕ ਚਲਾਵਾ।
ਰਤਨ ਚੰਦ ਨੂੰ ਮਹਾਰਾਜ ਨੇ ਵੇਖ ਕੇ ਜਿਨ ਗਇਓ ਤੁਰੰਗ ਅਬਦੁਲ ਭਜਾ ਕੇ ਮਾਰਨਾ ਅਜੇ ਨਹੀਂ।
ਕਰੇ। ਕਰ ਨ ਆਗਾ ਛੇਰ
ਘੋੜੇ ਦੀ ਖੂਨ ਵਹਿਣਾ ਸ਼ੁਰੂ ਹੋਇਆ ਹੈ।
ਸਤਿਗੁਰ ਕੇ ਲੜਬੜਾਏ ਘੋਰਾ ਤਬ ਛੋਰਾ।
ਜ਼ਖਮੀ ਘੋੜੇ ਨੂੰ ਫਿਰ ਮਹਾਰਾਜ ਨੇ ਉੱਥੇ ਹੀ ਸਿੱਧਾ ਹੀ ਕਰਮ ਚੰਦ ਵਾ ਜਿਹੜੀਆਂ ਲੱਤਾਂ ਨੇ ਨਾ ਕੰਬਲ ਲੱਗੀਆਂ, ਡਗਮਗਾ ਗਿਆ ਹੈ ਕਰਮ ਨੂੰ।
ਜਾਣਿਓ ਤਬੈ ਕਾਲ ਨਿਹਰਾਇਓ।
ਤੇ ਕਰਮ ਘੋੜੇ ਦਾ ਅੰਗ
ਹਰ ਗੁਰ ਨੇ ਖੜਗ ਤੇ ਜਨ ਤੇ ਜਨ ਛਾਈ ਛਾਈ।
ਭਾਲਾ ਭਾਲਾ ਉਹਦੇ ਤਦੋਂ ਤਿੰਨੇ ਤਦੋਂ ਤਿੰਨੇ ਉਸੇ ਸਮੇਂ ਕਹਿੰਦੇ ਤਾਂ ਹੀ ਇੰਨੇ ਤੀਰਾਂ ਦੀ ਮਾਰਾਂ ਨੂੰ ਤੇ ਫੇਰ ਕਹਿੰਦੇ ਧਰਤੀ ਤੇ ਡਿੱਗਾ ਤੇ ਸੱਚ ਖਾਂ ਦੇ ਭਾਰ ਹੋ ਕੇ ਖਲੋ ਗਏ ਹਨ।
ਤੁਰਕ ਕੁਛ
ਸ਼ਾਮ ਤੇ ਇਸ ਪ੍ਰਕਾਰ ਬੋਲਣ ਲੱਗੇ।
ਤੁਰਤ ਕਟ ਡਾਰ।
ਰਤਨ ਚੰਦ ਪਾਸੋਂ ਇਸ ਤਰ੍ਹਾਂ ਸੁਣ ਕਲਾ ਹੱਥ ਵਿੱਚ ਫੜ ਕੇ ਅੱਗੇ ਵਧੇ ਹਨ। ਨਾ ਤੁਸੀਂ ਬਾਜ ਕਿਉਂ ਖੋਹਿਆ ਸ਼ਾਹਜਹਾਂ ਦਾ?
ਨਹੀਂ ਸ਼ਾਹ
ਵੀ ਸਾਡੇ ਅੱਗੇ ਆਇਆ ਹੈ।
ਲੈ ਸਤਿਗੁਰ ਸੱਚ।
ਇਹ ਸੁਣ ਕੇ ਤੂੰ ਬਦਲਾ ਲੈਣਾ ਚਾਹੁੰਦਾ, ਬੰਦ ਨਹੀਂ ਹੋਇਆ, ਰਾਹ ਖੁੱਲਾ ਹੀ ਆ, ਪ੍ਰਗਟਿਆ, ਅਜੇ ਰਾਹ ਬੰਦ ਨਹੀਂ ਹੋਇਆ। ਤੁਰਕ ਤੇ ਕੋਈ ਮਾਂ ਨੇ ਜਨਮਿਆ ਹੀ ਨਹੀਂ ਪੁੱਤ ਅਜੇ ਤੱਕ।
ਰਤਨ ਚੰਦ ਦਿੜ ਦੂਜੀ ਓਰ।
ਦੂਜੇ ਪਾਸੇ ਕਹਿੰਦੇ ਰਤਨ ਚੰਦ ਖੜਾ ਸੀ।
ਖੜਗ ਉਭਾਰ ਆਏ ਕਰ ਜੋਰ।
ਉਹ ਵੀ ਤਲਵਾਰ ਨੂੰ ਉੱਚੀ ਕਰਕੇ ਤੇ ਬੜੇ ਜ਼ੋਰ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲ ਨੂੰ ਆਇਆ।
ਨਟ ਜਿਮ ਫਾਂਦਤ ਆਨ ਚਲਾਇਓ।
ਨਟ ਕਹਿੰਦੇ ਜਿਵੇਂ ਟੱਪਦਾ ਆਉਂਦਾ ਹੈ।
ਗੁਰ ਟਰਗ ਬਾਏਂ ਵਾਰ ਬਚਾਇਓ।
ਗੁਰੂ ਸਾਹਿਬ ਤੇ ਆ ਕੇ ਉਹਨੇ ਵੀ ਨਟ ਵਾਂਗ ਵਾਰ ਕੀਤਾ। ਗੁਰੂ ਜੀ ਨੇ ਖੱਬੇ ਪਾਸੇ ਹੋ ਕੇ ਵਾਰ ਬਚਾਇਆ।
ਉੱਪਰ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਵਡਭਾਗੇ ਆ। ਜਿਨ੍ਹਾਂ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਜ਼ਰੂਰ ਛਕੋ। ਗੁਰੂ ਕੇ ਲੜ ਲੱਗੋ, ਗੁਰੂ ਕੇ ਸਿੱਖ ਸਿੱਖਣੀਆਂ ਸਜ ਕਰਕੇ, ਬਾਣੀ ਬਾਣੇ ਦੇ ਧਾਰਨੀ ਹੋ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਵਾਰੋ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋਣਗੇ। ਲੇਖਾ ਕਤਹਿ ਨ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਓਟ ਸਿਪਰ ਕੀ ਦੋਨੋਂ ਤਿਆਗੀ, ਦੋਨੋਂ ਬੀਰ ਬੀਰ ਰਸ ਪਾਗੀ। ਦੋਨੋਂ ਸ਼ਸਤਰਨ ਵਿਦਿਆ ਕਰਤਾ, ਲਰਨ ਹਟਨ ਕੇ ਦੋਨੋਂ ਭਰਤਾ।
ਹੇ ਅਚੁੱਤ ਹੇ ਪਾਰਬ੍ਰਹਮ,
ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈ, ਦੁਖ ਭੰਜਨ ਗੁਣ ਤਾਸ। ਮੈਂ ਨਿਰ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।